ਬਾਈ ਨੂੰ ਅਹ, ਇੱਕ ਇਨਫੋਰਮੇਸ਼ਨ ਮਿਲੀ ਸੀ ਅਹ, ਪੁਲਿਸ ਸਟੇਸ਼ਨ ਦੋਰਾਂਗਲੇ 'ਚ ਕਿ ਕੁਝ ਇੱਕ ਬੰਦਾ ਜਿਹਦਾ ਨਾਂ ਕਿ ਕਮਲਦੀਪ ਸਿੰਘ ਆ ਔਰ ਇਹ ਪਠਾ ਅਹ, ਗੁਰਦਾਸਪੁਰ ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ ਹੈ, ਉੱਥੇ ਜਾਲੀ ਕਰੰਸੀ ਇਹ ਯੂਜ਼ ਕਰ ਰਿਹਾ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ ਪੰਜ ਪੰਜ ਸੌ ਦੇ ਸੱਤ ਨੋਟ ਮਿਲਿਆ, ਮੀਨਸ ਪੈਂਤੀ ਸੌ ਰੁਪਈਆ ਉਹਦੇ ਕੋਲੋਂ ਜਾਲੀ ਮਿਲਿਆ, ਜਿਸ ਤੇ ਐਫ ਆਈ ਆਰ ਦਰਜ ਕਰ ਲਈ ਆਪਾਂ। ਉਨਾਸੀ ਐਫ ਆਈ ਆਰ ਨੰਬਰ ਹੈ ਔਰ ਇੱਕ ਸੌ ਉਨਾਸੀ, ਇੱਕ ਸੌ ਅੱਸੀ ਬੀ ਐਨ ਐਸ ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਅਹ, ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਡਿਸਟ੍ਰਿਕਟ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ। ਉਹਦੇ ਕੋਲੋਂ ਇਹ ਅਹ, ਲਿਆ- ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਇਨ ਰੀਸੈਂਟਲੀ ਇਹਨੇ ਨੱਬੇ ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ ਅਹ, ਤੀਹ ਲੱਖ ਰੁਪਈਆ, ਅਹ, ਤੀਹ ਹਜ਼ਾਰ ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਦੋਰਾਂਗਲੀ ਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ ਦੋ ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਅਹ, ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ origin ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਅਹ, ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ ਵੀ ਕਾਊਂਟਰਫੀਟ ਕਰੰਸੀ ਕਿੱਦਾਂ ਔਰ ਕਿੱਦਾਂ ਬਣ ਰਹੀ ਸੀ ਔਰ ਕਿੱਦਾਂ ਇਹ ਅੱਗੇ ਸਰਕੂਲੇਟ ਹੋ ਰਹੀ ਹੈ।
ਸੋ ਸਰ, ਇਹਨਾਂ ਦਾ ਕੰਸਰਨ ਜੇਲ੍ਹ ਦੇ ਵਿੱਚ ਹੋਇਆ ਦੋਨਾਂ ਦਾ?
ਹਾਂ, ਇਹਨਾਂ ਦਾ ਜਿਹੜਾ ਕਮਲਦੀਪ ਦਾ ਔਰ ਇਹ ਨਿਰਮਲ ਸਿੰਘ, ਨਿਰਮਲ ਸਿੰਘ ਜਿਹੜਾ ਬਟਾਲੇ ਦਾ, ਇਹ ਤਿੰਨ ਸੌ ਦੋ ਦੇ ਸਜ਼ਾ ਕੱਟ ਰਿਹਾ ਸੀ ਔਰ ਇਹ ਜਿਹੜਾ ਕਮਲਦੀਪ ਹੈ, ਜਿਹੜਾ ਹਾਤੇ ਵਾਲਾ ਮੁੰਡਾ ਸੀ, ਇਹ ਇਨ ਇੱਕ ਸੌ ਅਠੱਤੀ ਨੈਗੋਸ਼ੀਏਬਲ ਐਕਟ ਹੁੰਦਾ, ਅ, ਉਸ ਤਹਿਤ ਇਹ ਸਜ਼ਾ ਕੱਟ ਰਿਹਾ ਸੀ। ਉੱਥੇ ਇਹਨਾਂ ਦੀ ਮੁਲਾਕਾਤ ਹੋਈ ਸੀ।
ਕਰੰਸੀ ਕਿਸ ਤਰ੍ਹਾਂ, ਜਿਸ ਤਰ੍ਹਾਂ
ਉਹਨੇ ਇੱਕ ਲੱਖ ਰੁਪਏ ਨੂੰ ਜਾਲੀ ਕਰੰਸੀ ਦੇ ਦਿੱਤੀ ਔਰ ਇਹ ਇਸ ਕੋਲੋਂ ਤੀਹ ਹਜ਼ਾਰ ਰੁਪਇਆ ਓਰੀਜਨਲ ਲਏਗਾ। ਜਾਲੀ ਕਰੰਸੀ ਇੱਕ ਲੱਖ ਦੇਗਾ, ਬਟ ਉਹ ਉਹਦੇ ਕੋਲੋਂ ਤੀਹ ਹਜ਼ਾਰ ਰੁਪਇਆ ਓਰੀਜਨਲ ਲਏਗਾ। ਸੋ ਇਹ ਅੱਗੇ ਇਹ ਇਹ ਸਰਕੂਲੇਟ ਕਰਦਾ ਸੀ।
ਸੋ ਫਰਦਰ ਹੁਣ ਜਿਹੜਾ ਇਹਦੇ ਵਿੱਚ ਨੈਕਸਟ ਕੋਈ ਜਿਹੜੀ ਕਿੱਥੋਂ ਲਿਆ ਰਹੇ ਸੀ ਜਾਂ ਕੁਝ ਇਸ ਬਾਰੇ ਚੱਲ ਰਹੀ ਹੈ ਇਨਵੈਸਟੀਗੇਸ਼ਨ?
ਹਾਂ ਨਾ, ਬਿਲਕੁਲ ਚ ਕਰ ਲਈ ਆਪਾਂ। ਮੈਂ ਤੁਹਾਨੂੰ ਫਿਲਹਾਲ ਉਹ ਨਾਂ ਨਹੀਂ ਦੱਸ ਪਾ ਰਿਹਾ ਡਿਊ ਟੂ ਸੀਕ੍ਰੇਸੀ। ਉਸ ਉਹਨਾਂ ਤੱਕ ਵੀ ਆਪਾਂ ਆਲਮੋਸਟ ਪਹੁੰਚ ਗਏ ਦੇ ਆ ਤੇ ਉਹਨਾਂ ਤੇ ਵੀ ਟਰੈਪ ਲਾਇਆ ਰੀਸੈਂਟ, ਸੋ ਆਪਾਂ ਜਲਦੀ ਉਹਨਾਂ ਨੂੰ ਵੀ ਟਰੈਪ ਚ ਲੈ ਲਾਂਗੇ।
ਸੋ ਕੀ ਇਹ ਕਰੰਸੀ ਕੋਈ ਮਾਰਕੀਟ 'ਚ ਹੋਰ ਵੀ ਯੂਜ਼ ਕਰ ਚੁੱਕੇ ਸੀ ਜਿਹੜੀ ਇਹ ਆ ਰਹੀ ਹੈ?
ਨਹੀਂ, ਫਿਲਹਾਲ ਇਹਦੇ ਕੋਲੋਂ ਜਿਹੜਾ ਕਮਲਦੀਪ ਹੈ, ਇਹਦੇ ਕੋਲੋਂ ਇਹਦੇ ਕੋਲ ਅ, ਪਹਿਲੀ ਵਾਰੀ ਆਈ ਸੀ ਔਰ।
ਜਿਹੜਾ ਪਿਛਲਾ ਆਪਾਂ ਕਮਲਦੀਪ ਅਹ, ਨਿਰਮਲ ਹੈ ਬਟਾਲੇ ਵਾਲਾ, ਕੋਟਲੀ ਸੂਰਤਮਲ ਦੇ ਆ ਥਾਣੇ ਦਾ, ਉਸ ਨੇ ਪੰਜ ਛੇ ਵਾਰੀ ਪਿੱਛੋਂ ਲਿਆਂਦੀ ਹੈ। ਪਿਛਲਾ ਜਿਹੜਾ ਇਹਦਾ ਪ੍ਰੋਵਾਈਡਰ ਆ, ਉਹਦੇ ਕੋਲ ਲਿਆਂਦੀ ਹੈ। ਸੋ ਇਹ ਜਿਹੜਾ ਨੈਕਸਟ ਪਿਛਲਾ ਆਪਾਂ ਫੜਾਂਗੇ, ਉਸ ਤੋਂ ਪਤਾ ਲੱਗੇਗਾ ਕਿ ਫਰੋਮ how ਲੌਂਗ, ਕਿੰਨੇ ਸਮੇਂ ਤੋਂ ਇਹ ਕੰਮ 'ਚ ਉਹ ਇਨਵੋਲਵ ਹੈ ਜੀ।